ਸੱਤਾ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਇਹ ਕਹਿੰਦੇ ਸਨ ਕਿ ਸਾਡੇ ਆਉਣ ਤੇ ਮਾਫੀਆ ਸ਼ਬਦ ਬੰਦ ਹੋ ਜਾਵੇਗਾ, ਮਾਫੀਆ ਸ਼ਬਦ ਪੰਜਾਬ ਵਿੱਚ ਥਿਆਵੇਗਾ ਨਹੀਂ। ਸਭ ਤੋਂ ਵੱਡਾ ਮਾਫੀਆ ਆਉਂਦਾ ਸੀ ਰੇਤਾ ਮਾਫੀਆ। ਜਿਹੜੇ ਗੱਲਾਂ ਤੇ ਸਰਕਾਰ ਕਹਿੰਦੀ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ, ਅਸੀਂ ਤੀਹ ਹਜ਼ਾਰ ਕਰੋੜ ਰੁਪਇਆ ਇਹਦੇ ਚੋਂ ਇਕੱਠਾ ਕਰਕੇ ਤੇ ਜਿਹੜਾ ਖਜ਼ਾਨਾ ਉਹ ਭਰ ਦਿਆਂਗੇ, ਤਾਂ ਉਸੇ ਸਰਕਾਰ ਤੇ ਹੁਣ ਲਗਾਤਾਰ ਇਲੀਗਲ ਮਾਈਨਿੰਗ ਨੂੰ ਲੈ ਕੇ ਇਲਜ਼ਾਮ ਲੱਗ ਰਹੇ ਨੇ। ਹੁਣ ਇਸ ਵਕਤ ਜਿਹੜਾ ਡਾਟਾ ਕੱਢ ਕੇ ਲੈ ਕੇ ਆਇਆ ਉਹ ਆਰਟੀਆਈ ਐਕਟਿਵਿਸਟ ਤੇ ਵੱਖ-ਵੱਖ ਮੁੱਦਿਆਂ ਉੱਤੇ ਆਵਾਜ਼ ਉਠਾਉਣ ਵਾਲੇ Manik Goyal ਲੈ ਕੇ ਆਏ। ਉਹਨਾਂ ਦਾ ਕਹਿਣਾ ਹੈ ਕਿ ਬਨੂੜ ਕੈਨਾਲ ਜੋ ਕਿ ਛੱਤਬੀੜ ਯੂ ਦੇ ਕੋਲ ਦੀ ਲੰਘਦੀ ਹੈ, ਉਹਦੇ ਵਿੱਚ ਠੇਕਾ ਦਿੱਤਾ ਹੋਇਆ ਸੀ ਕੰਪਨੀ ਨੂੰ ਸਿਲਟਿੰਗ ਦਾ, ਕਿ ਜੋ ਪੱਥਰ ਕੋਈ ਹੋਰ ਮਿੱਟੀ ਵਗੈਰਾ ਉਸ ਜਿਹੜੀ ਹੈ ਨਹਿਰ ਦੇ ਵਿੱਚ ਆਉਂਦੀ ਹੈ ਉਹਨੂੰ ਕੱਢਣ ਦਾ, ਪਰ ਉੱਥੇ ਲਗਾਤਾਰ ਇਲੀਗਲ ਮਾਈਨਿੰਗ ਹੋ ਰਹੀ ਹੈ, ਵੱਡੇ ਵੱਡੇ ਟੋਏ ਪਾ ਦਿੱਤੇ ਗਏ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਛੱਤਬੀੜ ਯੂ ਜਿਹੜਾ ਅਜਿਹਾ ਏਰੀਆ ਹੁੰਦਾ ਉਹਦੇ ਕੋਲ ਤਾਂ ਬਿਲਕੁਲ ਕਿਸੇ ਤਰੀਕੇ ਦੀ ਮਾਈਨਿੰਗ ਨਹੀਂ ਹੋਣੀ ਹੁੰਦੀ, ਕਿਉਂਕਿ ਇਸ ਤੇ ਸੁਪਰੀਮ ਕੋਰਟ ਦੇ ਵੀ ਆਰਡਰ ਨੇ, ਪਰ ਲਗਾਤਾਰ ਉੱਥੇ ਮਾਈਨਿੰਗ ਹੋ ਰਹੀ ਹੈ। ਜਦ Manik Goyal ਨੇ ਇਹਦੀਆਂ ਵੀਡੀਓ ਫੁਟੇਜ ਪਾਈਆਂ, ਟਵੀਟ ਕੀਤਾ, ਉਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਭਾਜੜਾਂ ਪੈ ਗਈਆਂ। ਤਾਂ Manik Goyal ਨੇ ਇਹ ਵੀ ਗੱਲ ਆਖੀ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਸਾਬਕਾ ਮੰਤਰੀ ਦਾ ਵੀ ਹੱਥ ਹੈ। ਤਾਂ ਕਈ ਇਲਜ਼ਾਮ ਲਗਾਏ ਹੈ। Manik Goyal ਨਾਲ ਗੱਲਬਾਤ ਕਰਦੇ ਹਾਂ ਇਸ ਪੂਰੇ ਮਾਮਲੇ ਤੇ ਕੀ ਪੱਖ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਸਾਰੀਆਂ ਚੀਜ਼ਾਂ ਕੱਢ ਕੇ ਲੈ ਕੇ ਆਂਦੀਆਂ।
ਤਾਂ Manik Goyal ਜੀ ਸਾਡੇ ਨਾਲ ਜੁੜ ਚੁੱਕੇ ਨੇ। ਗੋਇਲ ਸਾਹਿਬ, ਤੁਸੀਂ ਬੀਤੇ ਦਿਨੀ ਇੱਕ ਇਲੀਗਲ ਮਾਈਨਿੰਗ ਦੀ ਇੱਕ ਟਵੀਟ ਕੀਤਾ ਸੀ, ਉਹ ਟਵੀਟ ਤੋਂ ਬਾਅਦ ਕੁਝ ਅਸਰ ਹੋਇਆ, ਕੋਈ ਗੱਲਬਾਤ ਬਾਹਰ ਨਿਕਲੀ ਤੇ ਉਹ ਵਾਕਈ ਇਲੀਗਲ ਮਾਈਨਿੰਗ ਹੈ ਕੀ, ਉਹਦੇ ਪਿੱਛੇ ਅਸਲ ਸੱਚ ਕੀ ਹੈ ਉਹਦਾ?
ਦੇਖੋ ਜੀ, ਜਿਹੜਾ ਛੱਤਬੀੜ ਜੂ ਹੈ, ਛੱਤਬੀੜ ਚਿੜੀਆ ਘਰ ਹੈ ਹਨਾ, ਉਹ ਇੱਕ ਪ੍ਰੀਜ਼ਰਵਡ ਸਾਈਟ ਹੈਗੀ।
ਜੀ,
ਉੱਥੇ ਜੇ ਉੱਥੇ ਨੇੜੇ ਤੇੜੇ, ਉੱਥੇ ਬਿਲਕੁਲ ਨੇੜੇ ਬੈਕ ਸਾਈਡ ਤੇ ਬਨੂੜ ਕੈਨਲ ਡੈਮ ਹੈ ਘੱਗਰ ਘੱਗਰ ਟੱਪਦਾ ਉੱਥੋਂ।
ਜੀ,
ਤੇ ਉੱਥੇ ਇੱਕ ਕੰਪਨੀ ਨੂੰ ਜਿਹੜੀ ਕਿ ਲੋਕਲਸ ਦੇ ਅਕੋਰਡਿੰਗ ਜਿਹੜਾ ਵਸੀ ਐਮਐਲਏ ਦੇ ਨਾਲ ਰਿਲੇਟ ਕਰਦੀ ਹੈ, ਤੇ ਉਹ ਕੰਪਨੀ ਨੂੰ ਡੀਸਿਲਟਿੰਗ ਦਾ ਠੇਕਾ ਦਿੱਤਾ ਹੋਇਆ ਸੀ ਦਰਿਆ ਚੋਂ ਵੀ ਜੇ ਕੋਈ ਰੋੜੇ ਰੂੜੇ ਵਿੱਚ ਜਾਂ ਵੜ ਗਿਆ ਤੇ ਉਹਨੂੰ ਤੁਸੀਂ ਕੱਢਣਾ। ਤੇ ਡੀਸਿਲਟਿੰਗ ਦਾ ਰੂਲ ਹੁੰਦਾ ਵੀ ਵਿੱਚੋਂ ਕੱਢ ਕੇ ਸਾਈਡਾਂ ਤੇ ਪਾਉਣਾ, ਤੇ ਤਾਂ ਕਿ ਜਿਹੜੀਆਂ ਦਰਿਆ ਦੀਆਂ ਸਾਈਡਾਂ ਵੀ ਪੱਕੀਆਂ ਹੋ ਜਾਣ ਹਨਾ।
ਜੀ।
ਤੇ ਉੱਥੇ ਜਿਹੜਾ ਕੰਮ ਸੀ ਉਹ ਤਾਂ ਕੀਤਾ ਹੀ ਨਹੀਂ ਹੋਇਆ ਕਿਤੇ। ਉੱਥੇ ਅਸੀਂ ਮਤਲਬ ਡੈਮ ਦੇ ਲਵੇ ਵੀ ਦੇਖ ਲਿਆ, ਸਾਈਡਾਂ ਤੇ ਡੀਸਿਲਟਿੰਗ ਤਾਂ ਕੀਤੀ ਨਹੀਂ ਹੋਈ, ਪਰ ਹੋਰ ਉੱਥੇ ਆਲਾ ਦੁਆਲਾ ਮਤਲਬ ਸੌ ਡੇਢ ਸੌ ਕਿੱਲਾ ਉੱਦਾਂ ਪੱਟ ਰੱਖਿਆ ਹੈਗਾ, ਮਿੱਟੀ ਡੂੰਘਾ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀ ਮਿੱਟੀ, ਟਿੱਪਰਾਂ ਦੇ ਟਿੱਪਰ ਉੱਥੋਂ ਪਿੰਡਾਂ ਦੇ ਵਿੱਚ ਦੀ ਟੱਪੀ ਜਾਂਦੇ ਨੇ।
ਜੀ।
ਪਿੰਡਾਂ ਵਾਲੇ ਤਾਂ ਕਹਿੰਦੇ ਵੀ ਰੋਜ਼ ਦਾ ਪੰਜ ਸੌ ਟਿੱਪਰ ਟੱਪਦਾ, ਪੰਜ ਸੌ ਟਿੱਪਰ ਤਾਂ ਮਤਲਬ ਦਸ ਲੱਖ ਰੁਪਏ ਦੀ ਰੋਜ਼ ਦੀ ਰੋਜ਼ ਦਾ ਰੇਤਾ ਹੋ ਗਿਆ ਦਸ ਲੱਖ ਰੁਪਏ ਦਾ।
ਜੀ।
ਔਰ ਠੇਕਾ ਹੈਗਾ ਡੀਸਿਲਟਿੰਗ ਦਾ।
ਤੇ ਦੂਜੀ ਵੱਡੀ ਗੱਲ ਇਹ ਵੀ ਜਦੋਂ ਮੈਂ ਇਹ ਇਹਦੀ ਵੀਡੀਓ ਬਾਹਰ ਕੀਤੀ ਵੀ ਕਿਵੇਂ ਇੱਥੇ ਦਰਜਨਾਂ ਪੋਕਲੇਨਾਂ ਲੱਗੀਆਂ ਪਈਆਂ ਨੇ, ਕਿਵੇਂ ਸੈਂਕੜੇ ਉੱਥੇ ਟਿੱਪਰ ਫਿਰਦੇ ਸੀਗੇ ਚਾਰੇ ਚੱਲ ਆਲੇ ਦੁਆਲੇ, ਵੀ ਜਦੋਂ ਠੇਕਾ ਹੀ ਨਹੀਂ ਇਹਨਾਂ ਕੋਲੇ ਹੈਗਾ ਮਾਈਨਿੰਗ ਦਾ ਤੇ ਇੱਥੇ ਇਹ ਕੀ ਕਰਦੇ ਆ?
ਜੀ।
ਬਸ ਉਹੀ ਲੋਕਲ ਜਿਹੜੇ ਪਿੰਡ ਵਾਲੇ ਕਹਿੰਦੇ ਵੀ ਜੀ ਐਮਐਲਏ ਦੇ ਸਹਾਰੇ ਚੱਲੀ ਜਾਂਦੇ ਨੇ, ਇੱਕ ਜਿਹੜਾ ਇਹਨਾਂ ਦਾ ਪੁਰਾਣਾ ਮੰਤਰੀ ਐਕਸ ਮਿਨਿਸਟਰ ਹੈ ਪਟਿਆਲੇ ਦਾ, ਉਹਦੇ ਸਹਾਰੇ ਇਹ ਸਾਰਾ ਕੁਝ ਚੱਲਦਾ। ਤੇ ਦੂਜੀ ਵੱਡੀ ਗੱਲ ਇਹਦੇ 'ਚ ਤੁਸੀਂ ਜੇ ਦੇਖੋਗੇ ਨਾ ਐਕਚੁਅਲ ਦੇ ਵਿੱਚ, ਤਾਂ ਇਹਦੇ ਵਿੱਚ ਨਾ ਹੋਰ ਵੀ ਬਹੁਤ ਸਾਰੀਆਂ ਵਾਇਲੇਸ਼ਨਸ ਕੀਤੀਆਂ ਹੋਈਆਂ ਨੇ। ਤੁਸੀਂ ਦੇਖੋ ਵੀ ਜਦੋਂ ਉੱਥੇ ਪੱਕਾ ਆਪਣਾ ਇੱਕ ਰੂਲ ਹੈਗਾ ਕਿ ਤੁਸੀਂ ਜਿੱਥੇ ਵੀ ਆਹ ਹੋਣਾ ਮਾਈਨਿੰਗ ਡੀਸਿਲਟਿੰਗ ਹੋਣੀ ਹੈ, ਉੱਥੇ ਕੈਮਰੇ ਲੱਗੇ ਹੋਣੇ ਚਾਹੀਦੇ ਨੇ।
ਜੀ। ਜੀ।
ਤੇ ਉਹ ਕੈਮਰਾ, ਕੋਈ ਕੈਮਰਾ ਨਹੀਂ, ਕੋਈ ਮੋਨੀਟਰਿੰਗ ਨਹੀਂ। ਉਹਨਾਂ ਬੰਦਿਆਂ ਨੇ ਮਤਲਬ ਦਰਿਆ ਵਿੱਚ ਦੀ ਪੈਪਾਂ ਪਾ ਕੇ ਆਪਦਾ ਪਰਸਨਲ ਬ੍ਰਿਜ ਬਣਾ ਰੱਖਿਆ, ਪੁਲ ਬਣਾ ਰੱਖਿਆ ਹੈਗਾ, ਤਾਂ ਕਿ ਉੱਤੋਂ ਪੋਕਲੇਨਾਂ ਟਪਾਈਆਂ ਜਾ ਸਕਣ, ਉੱਤੋਂ ਟਿੱਪਰ ਟਪਾਏ ਟਪਾਏ ਜਾ ਸਕਣ।
ਜੀ।
ਇਹ ਵੀ এনवायरमेंਟਲ ਜਿਹੜੇ ਨੋਰਮਸ ਨੇ ਉਹਨਾਂ ਨੂੰ ਵਾਇਲੇਟ ਕਰਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਇਹ ਦੇਖੋ ਵੀ ਜਿਹੜੀ Ministry of Environment Forest and Climate Change ਹੈ, ਉਹਦੇ ਰੂਲ ਕਹਿੰਦੇ ਆ ਵੀ ਇਸ ਤਰੀਕੇ ਦੇ ਨਾਲ ਕਿਤੇ ਵੀ ਜਿਹੜੀ ਹੈਗੀ ਹੈ ਮਾਈਨਿੰਗ ਨਹੀਂ ਕੀਤੀ ਜਾ ਸਕਦੀ।
ਜੀ। ਜੀ।
ਔਰ ਨਾ ਹੀ ਜਿਹੜੀ ਆਪਣਾ ਜ਼ੂਲੋਜੀਕਲ ਪਾਰਕ ਹੈਗਾ, ਛੱਤਬੀੜ ਜ਼ੂ ਹੈਗਾ, ਜਿਹੜਾ ਛੱਤਬੀੜ ਜ਼ੂ ਦੇ ਨੇੜੇ ਵੀ ਨਹੀਂ ਇਹ ਕੀਤਾ ਜਾ ਸਕਦਾ ਕੁਝ ਵੀ। ਸੁਪਰੀਮ ਕੋਰਟ ਦੀ ਇੱਕ ਗਾਈਡਲਾਈਨ ਹੈ ਜਿਹਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕਿਹਾ ਸੀ ਕਿ ਜਿਹੜਾ ਵੀ ਇਹੋ ਜਿਹਾ ਜ਼ੂ ਹੈ ਜਾਂ ਕੋਈ ਪ੍ਰੀਜ਼ਰਵਡ ਸਾਈਟ ਹੈਗੀ, ਉਹਦੇ ਨੇੜੇ ਤੇੜੇ ਇੱਕ ਕਿਲੋਮੀਟਰ ਦੇ ਅੰਦਰ ਦੇ ਘੇਰੇ ਦੇ ਅੰਦਰ ਤੁਸੀਂ ਕੋਈ ਵੀ ਮਾਈਨਿੰਗ ਨਵੀਂ ਸ਼ੁਰੂ ਨਹੀਂ ਕਰ ਸਕਦੇ।
ਜੀ। ਜੀ।
ਔਰ ਇਹ ਵੀ ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਕਿਹਾ ਸੀਗਾ ਕਿ ਤਿੰਨ ਕਿਲੋਮੀਟਰ ਦੀ ਬਫਰ ਜ਼ੋਨ ਦੇ ਅੰਦਰ ਕੋਈ ਵੀ ਇਹੋ ਜਿਹੀ ਮਾਈਨਿੰਗ ਨਹੀਂ ਹੋ ਸਕਦੀ, ਪਰ ਇਹ ਤਾਂ ਦੋ ਸੌ ਮੀਟਰ ਹੈ, ਦੋ ਸੌ ਮੀਟਰ ਵੀ ਨਹੀਂ ਹੋਣਾ ਮੈਨੂੰ ਲੱਗਦਾ।
ਜੀ।
ਤੁਸੀਂ ਦੇਖੋ ਵੀ ਇਹ ਸਭ ਤੋਂ ਪਹਿਲਾਂ ਇਲੀਗਲ ਮਾਈਨਿੰਗ ਹੋ ਰਹੀ ਹੈ ਉੱਥੇ ਵੱਡੇ ਲੈਵਲ ਤੇ, ਇੰਨੇ ਸਾਰੇ ਜ਼ਿਆਦਾ ਟਿੱਪਰ, ਮਤਲਬ ਸੈਂਕੜੇ ਟਿੱਪਰ ਟੱਪੀ ਜਾਂਦੇ, ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ। ਔਰ ਉਸ ਤੋਂ ਬਾਅਦ ਜਿਹੜੀਆਂ এনवायरमेंਟਲ ਜਿਹੜੀਆਂ ਹੈਗੀਆਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ, ਮਿਨਿਸਟਰੀ ਦੀਆਂ ਗਾਈਡਲਾਈਨਸ ਹੈਗੀਆਂ, ਉਹਨਾਂ ਨੂੰ ਵੀ ਨਹੀਂ ਫੋਲੋ ਕੀਤਾ ਜਾ ਰਿਹਾ।
ਜੀ।
ਹਾਂਜੀ,
ਤੇ ਇੱਕ ਇੱਕ ਗੱਲ ਇੱਥੇ ਹੈ, ਮਤਲਬ ਸਰਕਾਰ ਤਾਂ ਗੋਇਲ ਸਾਹਿਬ ਇਹ ਕਹਿੰਦੀ ਹੈ ਕਿ ਕਿਤੇ ਵੀ ਇਲੀਗਲ ਮਾਈਨਿੰਗ, ਕਿਤੇ ਵੀ ਅਜਿਹਾ ਕੰਮ ਨਹੀਂ ਚੱਲ ਰਿਹਾ। ਮਾਨ ਸਾਹਿਬ ਤਾਂ ਬੜੇ ਸਖਤ ਕਹਿੰਦੇ ਆ ਵੀ ਮੈਂ ਇਸ ਨੂੰ ਲੈ ਕੇ ਆ।
ਦੇਖੋ ਮਾਨ ਸਾਹਿਬ ਕੁਛ ਨਹੀਂ ਸਖਤ ਹੈਗੇ। ਤੁਸੀਂ ਦੇਖੋ ਵੀ ਇਹ ਏਰੀਆ ਹੋ ਗਿਆ ਜਾਂ ਫਿਰ ਅਨੰਦਪੁਰ ਸਾਹਿਬ ਦਾ ਏਰੀਆ ਹੋ ਗਿਆ, ਅਸੀਂ ਕਿੰਨੀ ਵਾਰ ਉੱਥੇ ਦੱਸਿਆ, ਉੱਥੇ ਮਾਈਨਿੰਗ ਚੱਲਦੀ ਪਈ ਹੈ, ਹੁਣ ਵੀ ਇਲੀਗਲ ਮਾਈਨਿੰਗ ਚੱਲਦੀ ਪਈ ਹੈ। ਤੇ ਇਹ ਏਰੀਏ ਦੇ ਵਿੱਚ ਤੁਸੀਂ ਦੇਖੋ ਸ਼ਰੇਆਮ ਹੋ ਰਹੀ ਸੀ ਮਾਈਨਿੰਗ, ਰੋਜ਼ ਦੇ ਕਿੰਨੇ ਟਿੱਪਰ ਟੱਪਦੇ ਸੀਗੇ। ਔਰ ਜਿਹੜੀਆਂ ਸੜਕਾਂ ਬਣ ਰਹੀਆਂ ਨੇਗੀਆਂ, ਚਾਹੇ ਉਹ ਭਾਰਤਮਾਲਾ ਜਾਂ ਹੋਰ, ਉਹਨਾਂ ਨੂੰ ਵੇਚੀ ਜਾਂਦੇ ਨੇ ਬਸ। ਔਰ ਸਾਰਾ ਤੁਸੀਂ ਦੇਖੋ ਨਾ ਕਿ ਕੋਈ ਰੋਕਣ ਵਾਲਾ ਹੈ ਹੀ ਨਹੀਂ।
ਜੇ ਕੋਈ ਉੱਥੇ ਲੋਕਲ ਸ਼ਿਕਾਇਤ ਕਰਦਾ ਤਾਂ ਪੁਲਿਸ ਭੇਜ ਦਿੰਦੇ ਜੀ। ਤੇ ਜੇ ਹੁਣ ਜਦੋਂ ਅਸੀਂ ਰਾਤ ਨੂੰ ਇਹ ਇਹ ਵੀਡੀਓ ਪੂਰੀ ਬਣਵਾ ਕੇ ਉੱਥੇ ਰਿਸਕ ਲੈ ਕੇ ਨਸ਼ਰ ਕੀਤੀ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਉੱਥੇ ਪਹੁੰਚਿਆ ਸ਼ਾਮ ਨੂੰ ਸੱਤ ਵਜੇ
ਜੀ।
ਆਪਦਾ ਅਮਲਾ ਲੈ ਕੇ, ਔਰ ਉਹਨਾਂ ਨੇ ਉੱਥੋਂ ਟਿੱਪਰ ਕਢਵਾਏ ਆ। ਇਹ ਨਹੀਂ ਕਿ ਅਰੈਸਟ ਕੀਤੇ ਆ ਜਾਂ ਫੜੇ ਆ ਜਾਂ ਕੋਈ ਉਹਨਾਂ ਨੂੰ ਮਤਲਬ ਕੀਤਾ ਹੈਗਾ, ਜ਼ਬਤ ਕੀਤਾ, ਉੱਥੋਂ ਕਢਵਾ ਰਹੇ ਅਸੀਂ। ਉਹ ਵੀ ਮੇਰੀ ਵੀਡੀਓ ਪਾਈਆਂ ਰਾਤ ਦੀਆਂ ਕਿ ਕਿਵੇਂ ਉਹ ਸਾਢੇ ਸੱਤ ਵਜੇ ਉਹ ਟਿੱਪਰ ਉੱਥੋਂ ਖਾਲੀ ਭੱਜੇ ਜਾਂਦੇ ਸੀ, ਕਿਉਂਕਿ ਮਾਈਨਿੰਗ ਦਾ ਰੂਲ ਹੈਗਾ, ਡੀਸਿਲਟਿੰਗ ਦਾ ਰੂਲ ਹੈ ਵੀ ਸ਼ਾਮ ਤੋਂ ਬਾਅਦ ਕਰ ਨਹੀਂ ਸਕਦੇ ਜਦੋਂ ਹਨੇਰਾ ਹੋ ਜਾਂਦਾ।
ਜੀ।
ਜੇ ਉੱਥੇ ਮਾਈਨਿੰਗ ਨਹੀਂ ਹੋ ਰਹੀ ਸੀ ਤਾਂ ਉੱਥੇ ਫਿਰ ਦਰਜਨਾਂ ਟਿੱਪਰ ਕੀ ਕਰਦੇ ਸੀ ਖਾਲੀ?
ਜੀ ਜੀ
ਇਹ ਮਹਾਰਾਜ ਇਹ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਪੰਜ ਸੌ ਟਿੱਪਰ ਜਿਵੇਂ ਕਹਿੰਦੇ ਆ ਪਿੰਡਾਂ ਵਾਲੇ, ਰੋਜ਼ ਦਾ ਦਸ ਲੱਖ ਨਹੀਂ ਤਾਂ ਪੰਜ ਲੱਖ ਦਾ ਵੀ ਕਾਰੋਬਾਰ ਹੋਇਆ ਤਾਂ ਕਿੱਥੇ ਗਈ ਗੱਲ? ਇਹ ਕਾਰੋਬਾਰ, ਇਹੋ ਜਿਹੇ ਕਾਰੋਬਾਰ ਇਹ ਕਿੱਥੇ ਛੱਡਦੇ ਹੈਗੇ?
ਬਿਲਕੁਲ।
ਤੇ ਦੂਜੀ ਵੱਡੀ ਗੱਲ ਇਹ ਵੀ ਹੈ ਕਿ ਤੁਸੀਂ ਦੇਖੋ ਵੀ ਸੁਪਰੀਮ ਕੋਰਟ ਦੀ ਗਾਈਡਲਾਈਨ, ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਹਿਸਾਬ ਦੇ ਨਾਲ ਵੀ ਨਹੀਂ ਚੱਲਦੇ। ਬਿਲਕੁਲ ਨੇੜੇ ਇਹਨਾਂ ਦੇ ਪ੍ਰੀਜ਼ਰਵਡ ਸਾਈਟ ਹੈਗੀ ਜਿਹੜੀ ਆਪਣੀ ਉਹ ਬਣਿਆ ਹੋਇਆ ਚਿੜੀਆ ਘਰ, ਹਾਂ ਚਿੜੀਆ ਘਰ ਬਣਿਆ ਹੋਇਆ।
ਜੂ ਹੈ, ਸਤਲੁਜ ਜੂ ਹੈ। ਜੀ।
ਕੁਛ ਨਹੀਂ ਇਹ ਮੰਨਦੇ, ਸਿਰਫ ਪੈਸੇ ਦੇ ਪੀਰ ਨੇ। ਉਸ ਤੋਂ ਬਾਅਦ ਹੁਣ ਮੈਂ ਕੰਪਲੇਂਟ ਸੀਐਮ ਸਾਹਿਬ ਨੂੰ ਵੀ ਕੀਤੀ ਹੈ ਤੇ ਜਿਹੜੀ ਮਿਨਿਸਟਰੀ ਹੈਗੀ ਮਿਨਿਸਟਰੀ ਨੂੰ ਵੀ ਕੀਤੀ ਹੈਗੀ, ਜਿਹੜੀ Ministry of Environment Forest and Climate Change ਹੈ। ਦੇਖੋ ਉਹਦੇ 'ਚ ਕੀ ਕਰਦੇ ਆ। ਮੈਂ ਤਾਂ ਮਤਲਬ ਡੀਸੀ ਸਾਹਿਬ ਇੱਥੋਂ ਦੇ ਮੋਹਾਲੀ ਦੇ ਅੱਜ ਟਾਈਮਜ਼ ਆਫ ਇੰਡੀਆ 'ਚ ਪੜ੍ਹਿਆ ਕਿ ਬਿਆਨ ਦੇ ਰਹੇ ਆ ਵੀ ਇਲੀਗਲ ਮਾਈਨਿੰਗ ਤਾਂ ਜੀ ਅਸੀਂ ਦੇਖੀ ਨਹੀਂ ਹਜੇ ਤੱਕ।
ਹਾਂ, ਉਹਨਾਂ ਨੇ ਕਿਹਾ ਹੈਗਾ।
ਹਾਂ, ਉਹਨਾਂ ਨੇ ਕਿਹਾ, ਤੇ ਉਹ ਵੀ ਮੈਂ ਤੁਹਾਨੂੰ ਭੇਜੂ ਖਬਰ। ਤੇ ਉਹ ਮੈਂ ਇਲੀਗਲ ਮਾਈਨਿੰਗ ਦੇ ਪ੍ਰੂਫ ਵੀ ਭੇਜਤੇ ਵੀ ਜਿਹੜੇ ਬੰਦੇ ਨੂੰ ਠੇਕਾ ਮਿਲਿਆ ਹੋਇਆ ਹੈਗਾ ਇਕੱਲੇ ਦਰਿਆ ਦੀ ਸਫਾਈ ਕਰਨ ਦਾ, ਉਹਨੇ ਉੱਥੇ ਸਾਈਡਾਂ ਤੇ ਇੰਨੀ ਮਿੱਟੀ, ਇੰਨੇ ਕਿੱਲੇ, ਇੰਨਾ ਜੰਗਲ ਉਜਾੜ ਕੇ ਕੀ ਲੈਣਾ ਹੁੰਦਾ? ਉਹਨੇ ਕੀ ਉੱਥੇ ਪੁਲ ਬਣਾ ਕੇ ਲੈਣਾ ਹੁੰਦਾ?
ਜੀ।
ਉਹਨੂੰ ਇਹ ਨਹੀਂ ਪਤਾ ਕਿ ਨੇੜੇ ਜੂ ਵੀ ਹੈਗਾ। ਮਤਲਬ ਸਾਰਾ ਆਪਣੇ ਕੋਲੇ ਪ੍ਰੂਫ ਹੈ, ਵੀਡੀਓਜ਼ ਹੈਗੀਆਂ, ਤੁਹਾਨੂੰ ਭੇਜੂੰਗਾ। ਇਹਨਾਂ ਨੇ ਤਾਂ ਹੱਦਾਂ ਹੀ ਟਪਾ ਰੱਖੀਆਂ।
ਜੀ।
ਅੱਗੇ ਲੁਕ ਛਿਪ ਲੁਕ ਛਿਪ ਕੇ ਹੁੰਦਾ ਸੀ, ਹੁਣ ਸਾਰੇ ਖੁੱਲ ਕੇ ਹੋ ਰਿਹਾ ਕੰਮ। ਔਰ ਰੋਜ਼ ਦਾ ਲੱਖਾਂ ਰੁਪਏ ਦੀ ਮਾਈਨਿੰਗ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਕੁਦਰਤੀ ਸਰੋਤ ਨੇ, ਇਹ ਆਮ ਆਦਮੀ ਆਪਦੇ ਆਪ ਨੂੰ ਕਹਿਣ ਵਾਲੇ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਫਿਰ ਇਹਨਾਂ ਦੇ ਬੰਦੇ ਜਿਹੜੇ ਲੱਗੇ ਹੋਏ ਆ, ਉਹ ਕਿਵੇਂ ਲੁੱਟ ਰਹੇ ਆ। ਔਰ ਪ੍ਰਸ਼ਾਸਨ ਬਿਲਕੁਲ ਚੁੱਪ ਹੈ। ਮਤਲਬ ਸਾਡੇ ਬੋਲਣ ਤੋਂ ਬਾਅਦ ਵੀ ਉੱਥੇ ਗੇੜਾ ਕੱਢ ਕੇ ਮੁੜਾਇਆ, ਉੱਥੋਂ ਟਿੱਪਰ ਕੱਢਤੇ ਤੇ ਹਜੇ ਤੱਕ ਕਹੀ ਜਾਂਦੇ ਆ ਜੀ ਹਜੇ ਤਾਂ ਇਲੀਗਲ ਮਾਈਨਿੰਗ ਹੋਈ ਨਹੀਂ। ਹੋਰ ਟਿੱਪਰ ਕਾਹਦੇ ਭਰੀ ਜਾਂਦੇ ਸੀ ਫਿਰ ਉਹ?
ਜੀ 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 ਜੀ। ਇਹਦਾ ਮਤਲਬ ਗੋਇਲ ਸਾਹਿਬ, ਇਹ ਮਤਲਬ ਇਹ ਕੀ ਲੱਗਦਾ ਤੁਹਾਨੂੰ ਵੀ ਇਹ ਚੀਜ਼ਾਂ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ, ਮੁੱਖ ਮੰਤਰੀ ਸਾਹਿਬ ਤੋਂ ਚੋਰੀਆਂ ਚੱਲ ਰਹੀ ਹੈ, ਇਹ ਕੀ ਲੱਗਦਾ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਬੋਲ ਰਹੇ?
ਹਾਂਜੀ, ਮੈਨੂੰ ਇਹ ਦੱਸੋ ਸਿੱਧੂ, ਇਹ ਕੋਈ ਇਹੋ ਜਿਹੀ ਚੀਜ਼ ਹੈ ਵੀ ਕੋਈ ਬੰਦਾ ਜੇਬ 'ਚ ਪਾ ਕੇ ਲੈ ਗਿਆ ਤੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਲੱਗਿਆ?
ਜੀ।
ਕਿਸੇ ਘਰ 'ਚ ਛੋਟੀ ਜਿਹੀ ਚੋਰੀ ਹੋ ਜੇ, ਕਿਤੇ ਕੋਈ ਨਿੱਕੀ ਜਿਹੀ ਗੱਲ ਹੋ ਜੇ, ਇੰਟੈਲੀਜੈਂਸ ਨੂੰ ਵੀ ਪਤਾ ਹੁੰਦੀ ਹੈ।
ਜੀ।
ਜਾਂ ਫਿਰ ਇਹ ਸਮਝ ਲਈਏ ਕਿ ਸਾਡੇ ਸੂਬੇ ਦੀ ਇੰਟੈਲੀਜੈਂਸ ਇੰਨੀ ਨਿਕੰਮੀ ਹੋ ਗਈ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਰੋਜ਼ ਦਾ ਪੰਜ ਪੰਜ ਸੌ ਟਿੱਪਰ ਕਿੱਥੇ ਕਿੱਥੋਂ ਦੀ ਟੱਪ ਰਿਹਾ, ਜਾਂ ਉੱਥੇ ਜਿਹੜੀਆਂ ਤੀਹ ਚਾਲੀ ਪੋਕਲੇਨਾਂ, ਪੰਜਾਹ ਪੋਕਲੇਨਾਂ ਕਿਹੜੇ ਬੰਦੇ ਦੀਆਂ ਲੱਗੀਆਂ ਹੋਈਆਂ ਨੇ, ਜਾਂ ਜਿਹੜਾ ਡੀਸਿਲਟਿੰਗ ਦਾ ਠੇਕਾ ਹੈਗਾ ਮਿਲਿਆ ਹੈਗਾ ਉਹਦੀ ਥਾਂ ਤੇ ਮਾਈਨਿੰਗ ਕੌਣ ਕਰਦਾ ਪਿਆ ਹੈਗਾ। ਸਾਨੂੰ ਇਹ ਤੇ ਪਤਾ ਹੋਣਾ ਚਾਹੀਦਾ ਨਾ ਕਿ ਇਹ ਸਾਰਾ ਕੁਝ ਪਤਾ ਹੈਗਾ। ਔਰ ਇਹ ਕੋਈ ਐਡਾ ਵੱਡਾ ਜਿਹੜਾ ਇੰਨਾ ਇੰਨਾ ਪੈਸਾ ਆ ਰਿਹਾ ਹੈ, ਇਹ ਕੋਈ ਇੱਕ ਬੰਦਾ ਥੋੜੀ ਖਾਈ ਜਾਂਦਾ, ਇਹ ਪ੍ਰੋਪਰ ਡਿਵਾਈਡ ਕਰਕੇ ਖਾਂਦੇ ਹੋਣਗੇ ਨਾ।
ਜੀ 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 ਜੀ।
ਮੈਂ ਤਾਂ ਇਹ ਸਮਝਦਾ ਵੀ ਜੇ ਹੁਣ ਇਹ ਗੱਲ ਉੱਠੀ ਹੈ, ਜੇ ਗੱਲ ਮਾਮਲਾ ਸਾਹਮਣੇ ਆਇਆ ਹੈ, ਤੇ ਇਹਦੀ ਜਾਂਚ ਜਿਹੜੀ ਹੈਗੀ ਹੈ ਕਿਸੇ ਕੋਰਟ ਕੂਟ ਨੂੰ ਦੇਖਣੀ ਚਾਹੀਦੀ ਹੈ, ਕਿਸੇ ਜੁਡੀਸ਼ੀਅਲ ਆਫੀਸਰ ਕੋਈ ਰਿਟਾਇਰਡ ਹੋਇਆ ਹੋਵੇ ਜੱਜ, ਉਹਨੂੰ ਦੇਖਣੀ ਚਾਹੀਦੀ ਹੈ, ਜਾਂ ਫਿਰ ਕੋਈ ਇੱਥੋਂ ਦੀ ਜਿਹੜੀ ਕੋਈ ਐਕਸਟਰਨਲ ਏਜੰਸੀ ਹੋਵੇ ਸੀਬੀਆਈ ਵਰਗੀ, ਉਹ ਜਾਂਚ ਕਰੇ।
ਜੀ।
ਕਿਉਂਕਿ ਇੱਥੋਂ ਦਾ ਹੁਣ ਪੁਲਿਸ ਦਾ ਮਾਮਲਾ ਆਪਾਂ ਦੇਖ ਹੀ ਲਿਆ, ਜਿਹੜਾ ਪ੍ਰਸ਼ਾਸਨ ਹੈ ਕੀ ਕਰਦਾ, ਉੱਥੇ ਗੇੜਾ ਕੱਢ ਕੇ ਮੁੜ ਆਉਂਦਾ ਤੇ ਕੋਈ ਹਾਲ ਨਹੀਂ। ਉਹ ਸਭ ਨੂੰ ਪਤਾ ਹੀ ਹੁੰਦਾ, ਮਾਈਨਿੰਗ ਵਾਲਿਆਂ ਨੂੰ ਵੀ ਪਤਾ ਹੀ, ਪੁਲਿਸ ਵਾਲਿਆਂ ਨੂੰ ਵੀ ਪਤਾ ਹੈ, ਲੋਕਲ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਪਤਾ ਵੀ ਕੀ ਚੱਲੀ ਜਾਂਦਾ।
ਜੀ ਜੀ।
ਸਭ ਦੇ ਸ਼ਹਿ ਤੇ ਹੀ ਹੁੰਦਾ ਇਹ ਕੰਮ।
ਜੀ ਜੀ ਜੀ।
ਹਾਂਜੀ,
ਬਹੁਤ ਧੰਨਵਾਦ ਗੋਇਲ ਸਾਹਿਬ, ਤੁਸੀਂ ਸਾਡੇ ਨਾਲ ਜੁੜੇ।
thank.